ਆਜੂ ਯੂਨੀਵਰਸਿਟੀ ਦੇ ਵਿੱਚ ਅਸੀਂ ਕਈ ਇਨਫੋਰਮੇਸ਼ਨਸ ਇਹਨਾਂ ਤੋਂ ਆਰਟੀਆਈ ਰਾਈ ਲੈਂਡ ਆਏ ਸੀ ਕਿਉਂਕਿ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਜਿਹੜੀ ਇਸ ਇਲਾਕੇ ਨੂੰ ਤੇ ਪੰਜਾਬ ਨੂੰ ਬਹੁਤ ਵੱਡੀ ਦੇਣ ਸੀ ਸਰਦਾਰ ਫਕਾਤ ਸਿੰਘ ਬਾਦਲ ਦੀ ਸਰਦਾਰ ਕੁਬੀਰ ਸਿੰਘ ਬਾਦਲ ਦੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਕਿਵੇਂ ਉਹ ਇੱਕ ਨੈਪੋਟਿਜ਼ਮ ਦਾ ਪਰਿਵਾਰਵਾਦ ਦਾ ਕੁੰਬਾ ਪ੍ਰਸਤੀ ਦਾ ਤੇ ਕਰਪਸ਼ਨ ਦਾ ਅੱਡਾ ਬਣ ਕੇ ਰਹਿ ਗਿਆ ਇਨਫੋਰਮੇਸ਼ਨ ਇੰਨੀ ਇਹਨਾਂ ਨੇ ਡਿਸਕਲੋਸ ਕਰਨ ਤੋਂ ਵੇਸ ਹੱਦ ਤੱਕ ਸੂਪਾਸਤੇ ਆਪਦੇ EMPLOYEES ਦੇ RTI ਦੇ ਵਿੱਚ ਜਾਣ ਤੋਂ ਇਲਾਵਾ ਕੋਈ ਚਾਰਾ ਨਹੀਂ ਰਿਹਾ ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹੜੀ ਜਾਂਚ ਇੱਥੇ ਕਈ ਸ਼ਿਕਾਇਤਾਂ ਹੋਈਆਂ ਵਿਜੀਲੈਂਸ ਤੋਂ ਜਾਂਚ ਹੋ ਰਹੀ ਹੈ ਕਿਤੇ ਵਿਜੀਲੈਂਸ ਸਹੀ ਤਰੀਕੇ ਨਾਲ ਜਾਂਚ ਨਹੀਂ ਕਰੂਗੀ ਏਜੰਸੀ ਦਾ ਤੋਂ ਮੰਗ ਕਰਾਂਗੇ ਕਿ ਇਹ ਦਿਨ ਫੁਆਇਰੀ ਕਰਾਈ ਜਾਵੇ ਪਿਛਲੇ ਸਮੇਂ ਚ ਖਬਰਾਂ ਲੱਗੀਆਂ ਕਿ ਵਿਜੀਲੈਂਸ ਨੇ ਵੀ ਰਿਕਾਰਡ ਇਕੋ ਤਲਬ ਕੀਤਾ ਪਰ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਲੋਕਲ ਐਮਐਲਏ ਦੀ ਹੋਰ ਲੀਡਰਾਂ ਦੀ ਇਹਦੇ ਵਿੱਚ ਮਿਲੀਭੁਗਤ ਸਾਹਮਣੇ ਆ ਰਹੀ ਹੈ ਇੱਕ ਪੀਸ ਪਾਸ਼ਾ ਕਿ ਪੰਜਾਬ ਸਰਕਾਰ ਦੀ ਕਿਸੇ ਵੀ ਏਜੰਸੀ ਤੋਂ ਨਿਰਪੱਖ ਜਾਂਚ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੋ ਇਸ ਕਰਕੇ ਹਾਈ ਕੋਰਟ ਜਾਣ ਤੋਂ ਪਹਿਲਾਂ ਅਫੀਸ਼ੀਅਲ ਡਾਟਾ ਯੂਨੀਵਰਸਿਟੀ ਤੋਂ ਲੈਣ ਵਾਸਤੇ ਆਏ ਸੀ ਕਿਤੇ ਤਹ ਸਾਰੇ ਰੂਜ ਸਾਰੇ ਕਾਨੂੰਨਾਂ ਨੂੰ ਚੁੱਕ ਕੇ ਜੀਮੇ 22 ਡੀਪ ਤੋਂ ਸਾਫ ਸਾਰਾ ਪ੍ਰਵਾਹ ਵਿੱਚ ਪੱਤੀ ਕਰ ਲਿਆ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਵਾਈਸ ਚਾਂਸਰਾ ਦਾ ਕੀ ਇਹ ਸ਼ੁਰੂ ਦੀ ਯੂਨੀਵਰਸਿਟੀ ਦਾ ਇਤਿਹਾਸ ਦਾ ਨਾਮ ਰੱਖਦੇ ਹੋ ਕਿਉਂ ਪਾਪੇਟ ਦੀ ਨਾਂ ਤੇ ਕੇਜੀ ਯੂਨੀਵਰਸਿਟੀ ਲੱਗੀ ਗਈ ਹੈ ਉਹਦੇ ਚ ਇਹਨੇ ਬਦਨਾਮੀ ਵਾਲੇ ਕੰਮ ਕਰ ਰਹੇ ਹੋ ਚਾਹੇ ਇਹਨਾਂ ਦੀ ਧਰਮ ਪਤਨੀ ਹੋਵੇ ਰੀਵਾ ਸੂਤ ਮੁੰਡਾ ਹੋਵੇ ਈਸ਼ਾਨ ਸੂਤ ਈਸ਼ਾਨ ਸੂਤ ਦੀ ਗੱਕ ਘਰਦੀ ਹੋਵੇ ਇਹਨਾਂ ਸਾਰਿਆਂ ਦੀ ਜਿਸ ਤਰ੍ਹਾਂ ਨਾਲ ਯੂਨੀਵਰਸਿਟੀ ਦੇ ਵਿੱਚ ਸੇਵਾਵਾਂ ਲਈਆਂ ਜਾ ਰਹੀਆਂ ਆਪੁਆਇੰਟਮੈਂਟਸ ਕੀਤੀਆਂ ਜਾ ਰਹੀਆਂ ਮੇਰੇ ਕੋਲੇ ਆ ਅਖਬਾਰ ਦੀ ਇੱਕ ਖਬਰ ਆ ਜਦੋਂ ਵਾਈਸ ਚਾਂਸਲਰ ਸਾਹਿਬ ਨੂੰ ਪੁੱਛਿਆ ਗਿਆ ਕਿ ਤੁਹਾਡੇ ਜੀ ਬੱਚੇ ਤੁਹਾਡਾ ਪਰਿਵਾਰ ਤੁਹਾਡੇ ਰਿਸ਼ਤੇਦਾਰ ਇਸ ਯੂਨੀਵਰਸਿਟੀ ਦੇ ਵਿੱਚ এমਪਲੋਇਡ ਹੈ ਕਿਸ ਕਪੈਸਿਟੀ ਚ ਹੈ ਤੇ ਕਿਹੜੇ ਕਾਰੂਨ ਰਾਹੀਂ ਕੀਤੇ ਗਏ ਆ ਸੋ ਵਾਈਸ ਚਾਂਸਲਰ ਸਾਹਿਬ ਜਿਹੜੇ ਪਹਿਲਾਂ DNAਏ ਕਰਦੇ ਰਹੇ ਸੀ ਮੁੜ ਕੇ ਕਹਿੰਦੇ ਜੀ ਕਿ ਐਡਵਾਈਜ਼ਰ ਦੀ ਕਪੈਸਿਟੀ ਚ ਉਹਨਾਂ ਨੂੰ ਮੈਂ ਰੱਖਿਆ ਹੋਇਆ ਆਨਰਰੀਅਮ ਤੇ ਕੰਮ ਕਰ ਰਹੇ ਆ ਤੇ ਜਿਹੜੇ ਸਾਡੇ ਖਿਲਾਫ ਗਲਤ ਪ੍ਰਚਾਰ ਕਰਦੇ ਆ ਉਹਨਾਂ ਤੇ ਅਸੀਂ ਕਾਨੂੰਨੀ ਡੈਫਰਮੇਸ਼ਨ ਮਾਨਹਾਨੀ ਦਾ ਦਾਵਾ ਕਰਾਂਗੇ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਹੁਣ ਕਾਨੂੰਨ ਦੀ ਲੜਾਈ ਲੜਨੀ ਹੈ ਤਾਂ ਖੁੱਲ ਕੇ ਲੜਿਓ ਦੋ ਜਿਹੜੇ ਲੀਗਲ ਅਫਸਰ ਇੱਥੇ ਭਰਤੀ ਕੀਤੇ ਆ ਹਿਮਾਚਲ ਦੇ ਇੱਕ ਤਾਂ ਕਹਿੰਦੇ ਨਿਆਣਾ ਜੈ ਸੁਕ੍ਰਿਤ ਸੂਦ ਯੂਨੀਵਰਸਿਟੀ ਦੇ ਆ ਗਲਿਆਰਿਆਂ 'ਚ ਕਹਿੰਦੇ ਨਾਨੂ ਨਾਨੂ ਕਰਦਾ ਫਿਰਦਾ ਤੇ ਫਿਰ ਨਾਨੂ ਨੂੰ ਵਕੀਲ ਕਰ ਲਿਓ ਆਪਦੇ ਨੂੰ ਕਿਉਂਕਿ ਜੇ ਹਿਮਾਚਲ ਤੋਂ ਦੋ ਲੀਗਲ ਅਫਸਰ ਲਿਆ ਕੇ ਇੱਥੇ ਤੁਸੀਂ ਇਸ ਯੂਨੀਵਰਸਿਟੀ ਨੂੰ ਕਾਨੂੰਨੀ ਸਲਾਹ ਦੇਣ ਵਾਸਤੇ ਰੱਖੇ ਆ ਤਾਂ ਫਿਰ ਆਪ ਦੀ ਕਾਨੂੰਨੀ ਸਲਾਹ ਵੀ ਉਹਨਾਂ ਤੋਂ ਹੀ ਲਿਓ ਪਤਾ ਲੱਗ ਜੂਗਾ ਕਿੰਨੇ ਕੁ ਕਾਬਿਲ ਹੈ ਜੇ ਪਹਿਲੀ ਤਰੀਕ ਤੇ ਅੰਦਰ ਨਾ ਕਰਾਤਾ ਤਾਂ ਮੈਨੂੰ ਵੀ ਤੁਸੀਂ ਆਪ ਦਿਓ ਜਿੱਤੇ ਮੈਂ ਤਿੰਨ ਪਰਿਵਾਰ ਦੇ ਜੀਆ ਦਾ ਜ਼ਿਕਰ ਕੀਤਾ ਉਥੇ ਆ ਸ਼ੁਕਰਤ ਸੂਦ ਉਰਫ ਨਾਨੂ ਦਾ ਜ਼ਿਕਰ ਕੀਤਾ ਵਿਕਾਸ ਸ਼ਰਮਾ ਦੂਜਾ ਲੀਗਲ ਅਫਸਰ ਜਿਹੜਾ ਰੱਖਿਆ ਦੋ ਲੀਗਲ ਅਫਸਰ ਰੱਖਿਆ ਇਹਨਾਂ ਨੇ ਯੂਨੀਵਰਸਿਟੀ 'ਚ ਦੋਨੋਂ ਜਿਹੜੇ ਆ ਉਹ ਹਿਮਾਚਲ ਦੇ ਆ ਪ੍ਰੋਫੈਸਰ ਜਿਹੜੇ ਕਈ ਹਿਮਾਚਲ ਤੋਂ ਮੈਂ ਨਾ ਪਹਿਲਾਂ ਵੀ ਜ਼ਿਕਰ ਕੀਤੇ ਸੀ ਪੰਕਜ ਸ਼ਰਮਾ ਸੌਰਵ ਸ਼ਰਮਾ ਵਿਵੇਕ ਸ਼ਰਮਾ ਸਮੀਰ ਹੂਜਾ ਸਵਾ ਸਵਾ ਲੱਖ ਤੇ ਤੇ ਕਈ ਹੋਰ ਇਹਨਾਂ ਨੇ ਯੂਨੀਵਰਸਿਟੀ ਨੂੰ ਆਪਣੀ ਪਰਸਨਲ ਜ਼ਗੀਰ ਬਣਾ ਛੱਡਿਆ ਫੋਟੋਗ੍ਰਾਫਰ 40000 ਤੇ ਹੁਣ ਤਾਂ ਕੱਲ ਪਰਸੋਂ ਕਹਿੰਦੇ ਕਾਰਪਿੰਟਰ ਵੀ ਰੈਗੂਲਰ ਬੇਸ ਤੇ ਰੱਖ ਲਿਆ ਉਹ ਵੀ ਊਨੇ ਤੋਂ ਹੈ ਤੇ ਫੇਰ ਤਾਂ ਮੈਨੂੰ ਲੱਗਦਾ ਸਾਰੇ ਫਰੀਦਕੋਟ ਵਾਲੇ ਪੰਜਾਬ ਵਾਲੇ ਤਾਂ ਛੁੱਟੀ ਕਰ ਜਾਣ ਮੈਂ ਤਾਂ ਮਾਨ ਸਾਹਿਬ ਨੂੰ ਪੁੱਛਣਾ ਚਾਹਣਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਤਾਂ ਬੜੀ ਗੱਲ ਕਰਦੇ ਸੀ ਕਿ ਪੰਜਾਬੀਆਂ ਨੂੰ ਨੌਕਰੀਆਂ ਮਿਲਣਗੀਆਂ ਇੱਥੇ ਤੇ ਜਿਹੜਾ ਹੱਕ ਇੱਥੇ ਪੰਜਾਬੀਆਂ ਦਾ ਹੈ ਉਹ ਹੀ ਜਦੋਂ ਹਿਮਾਚਲ ਤੋਂ ਤੇ ਬਾਹਰਲੇ ਸੂਬਿਆਂ ਤੋਂ ਦਿੱਲੀੋਂ ਆ ਕੇ ਲੋਕ ਫੋਨ ਲੱਗ ਜਾਂਦੇ ਆ ਤੇ ਫਿਰ ਤੁਸੀਂ ਪੰਜਾਬੀਆਂ ਨੂੰ ਕਿਸ ਇਤਜ਼ਾਫ ਦੀ ਗੱਲ ਕਰਦੇ ਹੋ ਹੁਣ ਮੈਂ ਇਹਨਾਂ ਦੇ ਮੁੰਡੇ ਦੀ ਗੱਲ ਕਰਨੀ ਚਾਹਣਾ ਕਿਉਂਕਿ ਇਹਨਾਂ ਨੇ ਜ਼ਿਕਰ ਕੀਤਾ ਕਿ ਮੇਰੇ ਪਰਿਵਾਰ ਬਾਰੇ ਗੱਲ ਕਰਦੇ ਆ ਈਸ਼ਾਨ ਸੂਦ ਇਹਨਾਂ ਦਾ ਪੇਟਾ ਉਹ ਕਹਿੰਦੇ ਮੈਂ ਐਡਵਾਈਜ਼ਰ ਦੀ ਕਪੈਸਿਟੀ ਚ ਰੱਖਿਆ ਈਸ਼ਾਨ ਸੂਦ ਇੱਕ ਵਿੰਡ ਇੰਜੀਨੀਅਰ ਹੈ ਜਿਹੜਾ ਵਿੰਡ ਮਿਲ એનર્ਜੀ ਜਿੱਥੋਂ ਬਿਜਲੀ ਵਿੰਡ ਮਿਲਸ ਰਾਹੀਂ ਬਣਦੀ ਹੈ ਪੰਜਾਬ 'ਚ ਤਾਂ ਮੈਨੂੰ ਲੱਗਦਾ ਇੱਕ ਵੀ ਨਹੀਂ ਲੱਗਿਆ ਹੋਣਾ ਸ਼ਾਇਦ ਹਿੰਦੁਸਤਾਨ 'ਚ ਹੀ ਬੜੇ ਘੱਟ ਹੋਣਗੇ ਬਾਹਰਲੇ ਮੁਲਕਾਂ 'ਤੇ ਇੱਕ ਵਿੰਡ ਇੰਜੀਨੀਅਰ ਉਦੀ ਆ ਪੋਸਟ ਹੈ ਪਹਿਨਾ ਤਾਂ ਮੈਂ ਉਹਦਾ ਬਾਇਓ ਡਾਟਾ ਤੁਹਾਨੂੰ ਦੱਸ ਦਿਆਂ ਆ ਉਹਦਾ ਲਿੰਕਡਇਨ ਤੋਂ ਕੱਢ ਲਿਓ ਫਲੇਮੇਸ਼ ਰੀਜਨ ਬੈਲਜੀਅਮ wind ਸਪੈਸ਼ਲਿਸਟ ਪੀ ਐਚ ਡੀ ਓਨ ਦਾ ਟਾਪਿਕ ਆਫ wind ਫਾਰਮ ਕੰਟਰੋਲ ਫਾਰ ਪਾਵਰ ਆਪਟੀਮਾਈਜੇਸ਼ਨ wind ਮਿਲ ਜਿਹੜੀ એનર્ਜੀ ਬਣਦੀ ਹੈ ਉਸ ਤੇ ਉਹਨੇ ਪੀ ਐਚ ਡੀ ਕੀਤੀ ਹੈ ਤੇ ਇੱਥੇ ਉਹਨੇ ਲਿਖਿਆ ਆਪਦੀ ਪੋਸਟ ਆਈ ਹੈਵ ਸਟਾਰਟਡ ਇਨ ਅ ਨਿਊ ਪੋਜੀਸ਼ਨ ਐਸ wind ਐਂਡ wind ਇੰਜੀਨੀਅਰ at laboro elect i will be working in the renewables and urban line of the company so eh jeda wind mill de vich jine phd kiti hai jine aerospace de vich kita apni padhai kiti hai punjab paapa freed university of health sciences de vich oh kis cheez di advice de reya kis capacity ch ohnu rakha gaya dr reeva soo de inna de ghar de jinna de pharm to tonu vi pata hai ਬੜਾ ਕੁਝ ਖਰੀਦਿਆ ਗਿਆ ਉਹ ਕੰਪਨੀ ਦਾ ਨਾਮ ਇੱਥੇ ਸਾਰਿਆਂ ਨੂੰ ਪਤਾ ਹੈ ਅਗਰੀਵਾ ਨੈਚੁਰਲ ਐਂਡ ਤਨਿਸ਼ਕ ਆਗਰੋ ਪ੍ਰਾਈਵੇਟ ਲਿਮਿਟਿਡ ਤੁਸੀਂ ਆਏ ਹੋ ਅੱਜ ਇੱਥੇ ਫੰਕਸ਼ਨ ਤੇ ਆਸ਼ਬਗੰਦਾ ਦਾ ਤੇ ਡ੍ਰੈਗਨ ਫਰੂਟ ਦਾ ਜੂਸ ਕੀਤਾ ਪਿਆ ਆ ਤੁਹਾਨੂੰ ਨਹੀਂ ਪੀਤਾ ਲੱਗਦਾ ਮੈਨੂੰ ਲੱਗਦਾ ਸਾਰਾ ਉੱਥੋਂ ਹੀ ਆਉਂਦਾ ਬੀਬੀ ਜੀ ਦੇ ਫਾਰਮ ਤੋਂ ਇਹ ਸਾਰੀਆਂ ਜਿਹੜੀਆਂ ਮਨਮਰਜ਼ੀਆਂ ਚਾਹੇ ਫਾਈਨੈਂਸ਼ੀਅਲ ਇਰੈਗੂਲੈਰਿਟੀਆਂ ਹੈ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਹੋਈਆਂ ਮਸ਼ੀਨਾਂ ਦੀ ਪਰਚੇਸ ਚ ਕੰਸਟਰਕਸ਼ਨ ਦੇ ਵਿੱਚ ਸੈਨੇਟ ਹਾਲ ਦੀ ਕੰਸਟਰਕਸ਼ਨ ਚ ਚਾਹੇ ਬੀਸੀ ਦੇ ਘਰ ਦੀ ਕੰਸਟਰਕਸ਼ਨ ਚ ਚਾਹੇ ਬੀਸੀ ਦੇ ਮੁੰਡੇ ਦਾ ਵਿਆਹ ਹੋਇਆ ਸੀ ਉਦੋਂ ਜਿਹੜੀ ਰੈਨੋਵੇਸ਼ਨ ਕੀਤੀ ਗਈ ਐਚ ਐਲ ਐਨ ਇੱਕ ਕੰਪਨੀ ਹੈ ਜਿਹਨੂੰ ਪੈਟਰੋਨਾਈਜ਼ ਕੀਤਾ ਜਾ ਰਿਹਾ ਹੈ ਮਸ਼ੀਨਾਂ ਦੀ ਰਿਪੇਅਰ ਦਾ ਕੰਟਰੈਕਟ ਵੀ ਉਹਨਾਂ ਕੋਲੇ 5 ਕਰੋੜ ਰੁਪਈਆ ਸਾਲ ਦਾ ਤੇ ਜੇ ਸਰਾਹ ਬਣਾਉਣੀ ਹੈ ਤਾਂ ਉਹ ਵੀ ਐਚ ਐਲ ਐਨ ਨੇ ਬਣਾਉਣੀ ਹੈ ਮੈਂ ਪਹਿਲਾਂ ਵੀ ਗੱਲ ਆਖੀ ਸੀ ਕਿ ਇੱਕ ਕੰਪਨੀ ਮੈਨੂੰ ਦਿਖਾ ਦਿਓ ਹਿੰਦੁਸਤਾਨ ਚ ਜਿਹੜੀ ਸਰਾਵਾਂ ਦੀ ਕੰਸਟਰਕਸ਼ਨ ਵੀ ਕਰਦੀ ਹੋਵੇ ਤੇ ਪੈਕਟ ਸਕੈਨ ਤੇ ਵੈਂਟੀਲੇਟਰਾਂ ਦੀ ਰਿਪੇਅਰ ਵੀ ਕਰਦੀ ਹੋਵੇ ਮੈਨੂੰ ਦਿਖਾ ਦਿਓ ਇੱਕ ਵੀ ਕੰਪਨੀ ਤੁਸੀਂ ਸੋ ਅੱਜ ਇਹ ਸਾਰੇ ਇਸ਼ੂਸ ਤੇ ਮੈਂ ਆਇਆ ਯੂਨੀਵਰਸਿਟੀ ਚ ਆਰਟੀਆਈ ਦੇ ਵਿੱਚ ਜਵਾਬ ਮੰਗਣ ਇਹਨਾਂ ਤੋਂ ਇੱਕ ਇੱਕ ਚੀਜ਼ ਮੈਂ ਆਪ ਦੇ ਨਾਂ ਤੇ ਤਕਰੀਬਨ 13 ਆਰਟੀਆਈ ਦੇ ਮੈਂ ਕੁਐਸਚਨਸ ਪਾਏ ਆ ਇਹਨਾਂ ਨੂੰ ਮੈਂ ਉਮੀਦ ਕਰਦਾ ਹਾਂ ਰਜਿਸਟਰਾਰ ਸਾਹਿਬ ਤੋਂ ਕਿ ਭਾਈ ਕੈਂਸਲਰ ਸਾਹਿਬ ਨੇ ਤੇ ਇਹਨਾਂ ਦੀ ਜਿਹੜੀ ਝੁੰਡਲੀ ਹੈ ਉਹਨਾਂ ਨੇ ਤਾਂ ਇਸ ਚੱਕਰ 'ਚ ਫਸਣਾ ਹੀ ਫਸਣਾ ਹੈ ਤੇ ਕਿਰਪਾ ਕਰਕੇ ਜਰਾ ਇਹਦੇ 'ਚ ਜਵਾਬ ਗੋਲ ਮੋਲ ਨਾ ਕਰਿਓ ਲਪੋਇਓ ਨਾ ਫਾਲਸ ਇਨਫੋਰਮੇਸ਼ਨ ਨਾ ਦਿਓ ਤੇ ਟਾਲ ਮਟੋਲ ਕਰਨ ਦੀ ਕੋਸ਼ਿਸ਼ ਨਾ ਕਰਿਓ ਤੇ ਸਭ ਤੋਂ ਵੱਡੀ ਗੱਲ ਰਿਕਾਰਡ ਦੇ ਵਿੱਚ ਛੇਰਫੇਰ ਨਾ ਕਰਿਓ ਆਦਰਵਾਈਜ਼ ਸਭ ਨੂੰ ਕਾਨੂੰਨ ਮੁਤਾਬਕ ਇੱਥੇ ਪੁਕਤਣਾ ਪੈਣਾ ਹੈ ਸੋ ਮੈਂ ਅੱਜ ਯੂਨੀਵਰਸਿਟੀ 'ਚ ਇਸ ਵਾਸਤੇ ਆਇਆ ਸੀ ਤਾਂ ਕਿ ਤੁਹਾਡੇ ਸਾਹਮਣੇ ਰੱਖ ਸਕਾਂ ਕਿ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਹਾਂ ਹੁਣ ਇੱਕ ਚੀਜ਼ ਅਜ ਨਵੀਂ ਮੇਰੇ ਸਾਹਮਣੇ ਆਈ ਕਿ ਪਹਿਲਾਂ ਮੁਕਰਦੇ ਸੀ ਕਿ ਮੈਂ ਫੋਰਚੂਨਰ ਨਹੀਂ ਖਰੀਦਾ ਯੂਨੀਵਰਸਿਟੀ ਦੇ ਪੈਸਿਆਂ ਨਾਲ ਫੋਰਚੂਨਰ ਵੀ ਨਵੀਂ ਲੈ ਲਿੱਤੀ ਗਈ ਆ ਉਸ ਗੱਲ ਦਾ ਜਵਾਬ ਦਿਓ ਕਿ ਕਿਸ ਕਿਸ ਵਾਇਬਲ ਸਪੈਸ ਫੁੱਲ ਐਕਸਪੈਂਡੀਚਰ ਜਦੋਂ ਮੰਤਰੀ ਇਨੋਵਾ ਗੱਡੀਆਂ ਤੇ ਚੜ ਸਕਦੇ ਆ ਤੇ ਫਿਰ ਵਾਈਸ ਚਾਂਸਲਰ ਨੂੰ ਕਿਉਂ ਪੋਰਚੂਨਰ ਦੀ ਲੋਡ ਪਈ ਕਿਉਂਕਿ ਫਾਰਮ ਹਾਊਸ ਤੇ ਕਹਿੰਦੇ ਜਾਣਾ ਹੁੰਦਾ ਉਹਨਾਂ ਉਥੇ 4x4 ਚਾਹੀਦੀ ਹੈ ਸੋ ਇਹ ਸਾਰੇ ਕਾਰਨ ਕਰਕੇ ਅੱਜ ਮੈਂ ਇੱਥੇ ਆਇਆ ਤੁਹਾਨੂੰ ਵੀ ਬੇਨਤੀ ਕੀਤੀ ਹੈ ਕਿਰਪਾ ਕਰਕੇ ਫਰੀਦਕੋਟ ਤੇ ਇਸ ਇਲਾਕੇ ਦੇ ਪੰਜਾਬ ਦੇ ਤੁਸੀਂ ਵਚਿੰਦੇ ਹੋ ਇੱਕ ਇੱਕ ਬੰਦੇ ਤੱਕ ਇਹ ਗੱਲ ਪਹੁੰਚਾਓ ਧੰਨਵਾਦ